जिंदाबाद जिंदाबाद लेडीज लेडीज करना बंद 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 करो बंद करो बंद करो पर बंद करो पर बंद करो पर बंद करो मीना हॉस्पिटल स्टाफ काम कर रही ਸੋ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੀ ਸੀ ਕਿ ਜਿੱਥੇ ਸਾਨੂੰ ਸਟਾਫਰ ਨੂੰ ਇੱਕ ਪ੍ਰਬੰਧ ਜਿਹੜਾ ਹੈ ਉਹ ਸਿਕਿਉਰਟੀ ਕਰਦੋ ਪ੍ਰਬੰਧ ਕੀਤਾ ਜਾਵੇ ਤਾਂ ਕਿ ਅਸੀਂ ਨਾਈਟ ਡਿਊਟੀ ਜਿਹੜੀ ਹੈ ਅਸੀਂ ਆਰਾਮ ਨਾਲ ਕਰ ਸਕੀਏ ਅਸੀਂ ਆਪਣੀ ਡਿਊਟੀ ਵਿੱਚ ਵੀ ਜਿਹੜਾ ਹੈ ਸੇਫ ਨਹੀਂ ਹੈਗੀ ਬਹੁਤ ਸਾਰੀਆਂ ਹੌਟਸ ਜਗ੍ਹਾ ਹੁੰਦੀਆਂ ਹਨ ਅਪਾਰਟਮੈਂਟ ਸਾਡੇ ਹਸਪਤਾਲ ਦੇ ਵਿੱਚ ਝੂਗਿਆ ਜਿਵੇਂ ਕਿ ਐਮਰਜੈਂਸੀ ਲੇਬਰ ਰੂਮ ਸਰਜਰੀ ਉਹਨਾਂ ਆਈਸੀਯੂ ਔਰ ਇਮਰਜੈਂਸੀ ਸੋ ਇਸਦੀ ਇਹਦੇ ਵਿੱਚ ਕੀ ਹੁੰਦਾ ਕਿ ਸਭ ਰਾਤ ਨੂੰ ਇੱਕ ਮੂਜੀ ਰਿਪੋਰਟ ਵਿੱਚ ਜਾਣਾ ਪੈਂਦਾ ਜਿਹਦੇ ਵਿੱਚ ਸਾਨੂੰ ਜਿਹੜੀਆਂ ਪੇਸ਼ੈਂਟਸ ਦੇ ਜਿਹੜੇ ਰਿਲੇਟਿਵ ਆ ਉਹਨਾਂ ਨਾਲ ਵੀ ਸਾਨੂੰ ਜੜਾ ਮਤਲਬ ਉਹਨਾਂ ਦੀਆਂ ਉਹਨਾਂ ਨਾਲ ਗੱਲਬਾਤ ਕਰਦੇ ਆ ਸਾਨੂੰ ਜਿਹੜੇ ਬਹੁਤ ਸਾਰੇ ਜਿਹੜੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈਂਦਾ ਆ ਸੋ ਅਸਨੇ ਇਹ ਕਹਿਣਾ ਚਾਹੀਈ ਆ ਸਰਕਾਰ ਨੂੰ ਕਿ ਜਿਹੜਾ ਜ ਲੈਡੀਜ਼ ਵਾਸਤੇ ਜਿਹੜਾ ਸਪੈਸ਼ਲ ਕਿਸ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਅਸੀਂ ਜਿਹੜਾ ਆਪਣੀ ਡਿਊਟੀ ਤੇ ਸੇਫ ਹੋ ਸਕੀਏ ਜਾਂ ਜਿਹੜਾ ਅਸੀਂ ਆਣ ਜਾਣ ਤੇ ਵੀ ਅਸੀਂ ਸਾਨੂੰ ਇਹ ਮੁਸ਼ਕਿਲ ਆਉਂਦੀ ਆ ਸੀ ਉਹ ਇੰਨੀ ਮਤਲਬ ਅਰਲੀ ਡਿਊਟੀ ਤੇ ਕਿੰਨਾ ਪਹਿਲਾਂ ਆ ਕੇ ਬੈਠੇ ਹੁੰਨੇ ਆ ਤਾਂ ਕਿ ਅਸੀਂ ਸੁਰੱਖਿਅਤ ਹੋਈਏ ਕਿ ਜਿਸ ਦੀ ਆਪਣੀ ਡਿਊਟੀ ਤੇ ਸੇਫਲੀ ਹੋ ਸਕਦੇ ਫਿਰ ਸਾਡਾ ਜਿਹੜਾ ਆ ਸਰਕਾਰ ਕੀ ਸੋਚ ਰਹੀ ਹੈ ਸਾਨੂੰ ਸਾਡੇ ਜਿਹੜੇ ਆ ਘਰ ਦੇ ਉਹ ਸਾਨੂੰ ਮਤਲਬ ਆਪਣੇ ਨੇੜੇ ਰੋ ਕੇ ਫੇਸ ਦਿਆ ਬਤ ਤੁਸੀਂ ਜਿਹੜੇ ਆ ਇੰਡੀਪੈਂਡੈਂਟ ਹੋ ਲੇਕਿਨ ਜਿਹੜਾ ਰੀਸੈਂਟਲੀ ਜਿਹੜਾ ਆਪਣਾ ਜਿਹੜਾ ਇੰਡੀਪੈਂਡੈਂਸ ਕੇ ਮਨਾਇਆ ਗਿਆ ਲੇਕਿਨ ਕੋਈ ਵਿੱਚ ਦੱਸੋ ਕਿ ਅਸੀਂ ਜੜਾਇਆ ਉਹਨੇ ਜਿਹੜੀ ਜੀਸ ਦੇ ਨਾਲ ਇਹਨਾਂ ਕੁਝ ਹੋਇਆ ਉਹ ਦੱਸੋ ਇੰਡੀਪੈਂਡੈਂਸ ਦੇ ਮਨਾਉਣ ਦਾ ਕੋਈ ਹੈਗਾ ਸਾਡਾ ਮਤਲਬ ਅਸੀਂ ਮਨਾ ਸਕਦੇ ਆ ਜੇ ਐਨਾ ਕੁਝ ਇਹਨਾਂ ਦੇ ਨਾਲ ਹੀ ਹੋਈ ਜਾ ਰਿਹਾ ਹੈ ਜੇ ਜੀਸ ਦੇ ਨਾਲ ਹੀ ਸਭ ਕੁਝ ਹੋ ਰਿਹਾ ਤੇ ਅਸੀਂ ਇੰਡੀਪੈਂਡੈਂਟ ਤੇ ਰਹਿ ਨਹੀਂ ਗਏ ਮੈਂ ਇਹ ਸਰਕਾਰ ਨੂੰ ਗਲਤੀ ਕਰਾਂਗੀ ਕਿ ਕੰਮ ਜੜਾਇਆ ਸੁਰੱਖਿਆ ਦਾ ਤਬਾਕ ਕੀਤਾ ਜਾਵੇ ਤਾਂ ਕਿ ਜੜੀ ਆ ਫਸਟ ਆਫ ਜੜੀ ਉਹ ਆਪਣੇ ਨਿਰੋਖ ਤੇ ਆਪਣਾ ਜੜਾਇਆ ਕੰਮ ਕਰ ਸਕੇ ਥੈਂਕ ਯੂ ਖੈਰੋ ਸਸਟਾਜੀ ਮੈਂ ਡਾਕਟਰ ਕਮਰਪਾਲ ਸਿੰਘ ਮੈਡੀਕਲ ਅਪਸਰ ਸਿਵਲ ਹਸਪੀਟਲ ਗੁਰਦਾਸਪੁਰ ਤੋਂ ਬੋਲ ਰਿਹਾ ਆ ਅੱਜ ਜੋ ਅਸੀਂ ਅੱਜ ਪ੍ਰੋਟੈਸਟ ਕੀਤਾ ਹੋਇਆ ਹੈ ਪਹਿਲੇ ਤੇ ਪ੍ਰੋਟੈਸਟ ਅਸੀਂ ਕੀਤਾ ਹੋਇਆ ਹੈ ਜੋ ਬੈਸਟ ਬੰਗਾਲ ਵਿੱਚ ਸਾਡੇ ਹੀ ਕੋਲੀਗ ਨੂੰ ਬਹੁਤ ਹੀ ਬੁਰੀ ਤਰ੍ਹਾਂ ਉਸ ਨਾਲ ਲਿਖ ਤੱਕ ਸਸਪੈਕਟਡ ਡੈਂਗਰੀਪ ਹੋਇਆ ਤੇ ਨਾਲ ਹੀ ਮਰਡਰ ਕੀਤਾ ਗਿਆ ਉਹਦਾ ਜੋ ਕਿ ਬੀਗ ਇੱਕ ਫੇਮਸ ਡਾਕਟਰ ਆਪਣੀ ਡਿਊਟੀ ਤੰਦਈ ਨਾਲ ਨਿਭਾ ਰਹੀ ਸੀ ਤੇ ਕੁਝ ਸਮੇਂ ਦੀ ਉਸ ਡਿਊਟੀ ਤੋਂ ਰੈਸ ਲੈ ਲਈਏ ਕਿਸੇ ਪੀਸਫੁਲ ਜਗ੍ਹਾ ਤੇ ਗਈ ਸੀ ਤੇ ਕੁਝ ਸਮਾਂ ਬਾਅਦ ਜੋ ਪਤਾ ਲੱਗਾ ਕਿ ਉਸ ਦਾਸ ਦੇ ਨਾਲ ਇੰਨੀ ਵੱਡੀ ਹੈਪਨਿੰਗ ਹੋ ਗਈ ਹੈ ਦੇਖੋ ਜੀ ਸਿਕਿਉਰਿਟੀ ਦਾ ਮੁੱਦਾ ਤੇ ਪਿਛਲੇ ਕਾਫੀ ਸਾਲਾਂ ਤੋਂ ਉਸੇ ਸਰਕਾਰ ਦੇ ਧਿਆਨ ਚ ਵੀ ਲਿਆ ਦੇ ਰਹੇ ਨੇ ਤੇ ਹਜੇ ਵੀ ਉਸ ਵੱਲ ਕੋਈ ਲੋੜਿੰਦੀ ਲੋੜਿੰਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਸਰਕਾਰ ਵੱਲ ਸਾਡੇ ਵਿੱਚ ਸਿਵਲ ਹਸਪੀਟਲ ਚ ਫੀਮੇਲ ਸਟਾਫ ਹਾ ਸਾਡੇ ਕੋ ਫੀਮੇਲ ਡਾਕਟਰਸ ਆ ਫੀਮੇਲ ਸਟਾਫ ਆ ਜੋ ਕਿ 24 ਘੰਟੇ ਤਨ ਦੇ ਨਾਲ ਆਪਣੀਆਂ ਸੇਵਾਵਾਂ ਦੇ ਰਹੇ ਹਨ ਪਤ ਸੇਵਾਵਾਂ ਦਾ ਦੇ ਰਿਹਾ ਹੈ ਪਰ ਉਹਨਾਂ ਨੂੰ ਹੀ ਪਤਾ ਹੈ ਕਿ ਉਹ ਕਿਸ ਸਰਕਮਸਟਾਂਸਿਸ ਦੇ ਵਿੱਚ ਉਹ ਕੰਮ ਕਰ ਰਹੇ ਨੇ 24 ਘੰਟੇ ਇੱਥੇ ਕੋਈ ਨਾ ਕੋਈ ਹੈਪਨਿੰਗ ਹੋਈ ਜਾਂਦੀ ਹੈ ਤੇ ਜਿਸ ਦਾ ਕਿਸੇ ਸਰਕਾਰ ਵੀ ਨੋਟਿਸ ਨਹੀਂ ਲੈ ਰਹੀ ਤੇ ਲਾਸਟ ਵਿੱਚ ਫਿਰ ਸਾਨੂੰ ਸਾਰੇ ਸਾਡੀ ਪੈਟਰਨਿਟੀ ਨੂੰ ਇਸ ਤਰ੍ਹਾਂ ਚੁਕਨੇ ਪੈ ਰਹੇ ਨੇ ਇਸੇ ਕਰਕੇ ਲੋਕ ਵੀ ਸਫਰ ਕਰ ਰਹੇ ਹੈ ਤੇ ਸਰਕਾਰ ਨੂੰ ਤੇ ਸਾਡੇ ਸਾਰੇ ਪੈਟਰਨਿਟੀ ਵੱਲੋਂ ਇਹ ਰਿਕਵੈਸਟ ਹੈ ਕਿ ਜੋ ਸੈਂਟਰਲ ਪ੍ਰੋਟੈਕਸ਼ਨ ਐਕਟ ਹੈ ਇੱਕ ਤਾਂ ਉਸਤੇ ਉਸ ਨੂੰ ਐਕਟੀਵੇਟ ਕਰਨ ਚ ਮਦਦ ਕੀਤੀ ਜਾਵੇ ਤੇ ਦੂਸਰਾ ਇਸ ਚੀਜ਼ ਵੱਲ ਜ਼ਰੂਰ ਧਿਆਨ ਰੱਖਿਆ ਜਾਵੇ ਕਿ ਸਿਕਿਉਰਿਟੀ ਜ਼ਰੂਰ ਹਸਪਤਾਲ ਵਿੱਚ 24 ਘੰਟੇ ਪ੍ਰੋਵਾਈਡ ਹੋਣੀ ਚਾਹੀਦੀ ਹੈ ਤਾਂ ਕਿ ਸਾਰਾ ਸਟਾਫ ਬਿਨਾਂ ਡਰਦੇ ਆਪਣੀਆਂ ਸੇਵਾਵਾਂ